ਬਹੁਤ ਹੀ ਸਤਿਕਾਰਯੋਗ ਦੋਦੇ ਦੀ ਸਾਥ ਸੰਗਤ ਦਰਨੇ ਵਿੱਚ ਇਕੱਤਰ ਹੋਏ ਮੇਰੇ ਵੱਡੇ ਛੋਟੇ ਵੀਰ ਮੇਰੇ ਬਜ਼ੁਰਗ ਪਹੁੰਚੀ ਹੋਈ ਕਾਂਗਰਸ ਪਾਰਟੀ ਦੇ ਵੱਖ-ਵੱਖਰੇ ਗਲ-ਗਲ ਦੇ ਵਿੱਚ ਸਾਡੇ ਪਹੁੰਚੇ ਨਿੰਦਰ ਵੀਰ ਜੀ ਜਗਦੀਸ਼ ਦੋਦਾ ਜੀ ਜਿੰਨੇ ਵੀ ਅੱਜ ਤੁਸੀਂ ਇੱਥੇ ਪਹੁੰਚੇ ਹੋ ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਅੱਜ ਇੱਕ ਹੱਕ ਤੇ ਸੱਚ ਦੀ ਲੜਾਈ ਦੇ ਵਿੱਚ ਸਾਰੇ ਛੋਟੇ ਵੀਰ ਵਗਨ ਦਾ ਸਾਥ ਦਿੱਤਾ ਜਿਉਂਦੇ ਵਾਸਤੇ ਰਹੋ ਜਿਹੜੇ ਅੱਜ ਸਾਰੇ ਇੱਥੇ ਆ ਗਏ ਚੰਗੇ ਵੇਲੇ ਪਹੁੰਚਿਆ ਜਾਵੇ ਨਾ ਪਹੁੰਚਿਆ ਜਾਵੇ ਜਿਹੜਾ ਮਾੜੇ ਵੇਲੇ ਆ ਕੇ ਖੜਚਨ ਦੇਣਾ ਰੱਬ ਵਰਗਾ ਹੁੰਦਾ ਅੱਜ ਜਿੰਨੇ ਆ ਗਏ ਹੋ ਨਾ ਇੱਥੇ ਰੱਬ ਵਰਗੇ ਆਉ ਭਾਈ ਜਿਉਂਦੇ ਵਾਸਤੇ ਰਹੋ ਸਾਰੇ ਅੱਜ ਸਾਡੀ ਲੜਾਈ ਪੁਲਿਸ ਪ੍ਰਸ਼ਾਸਨ ਨਾਲ ਹੈ ਅਜ ਵੀ ਸਰਕਾਰ ਦੇ ਨਾਲ ਹੈ ਮੈਂ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਨੀ ਹੈ ਮੇਰੀ ਆਵਾਜ਼ ਸੁਣਦੇ ਹੋਣਗੇ ਲੋਕ ਕਿ ਤੁਹਾਡੀ ਜ਼ਿੰਮੇਵਾਰੀ ਕੀ ਹੈ ਥਾਕੀ ਵਰਦੀ ਪਾਉਣ ਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਲੋਕਾਂ ਦੀ ਹਿਫਾਜ਼ਤ ਕਰਨੀ ਹੈ ਲੋਕਾਂ ਦੀ ਰੱਖਿਆ ਕਰਨੀ ਹੈ ਇਹ ਵਰਦੀ ਪਾ ਕੇ ਲੋਕਾਂ ਨੂੰ ਰਾਤ ਨੂੰ ਕੁੱਟਣ ਲਈ ਉਹਨਾਂ ਦੀਆਂ ਦੁਕਾਨਾਂ 'ਤੇ ਕਸੀਟੀਆਂ ਲਗਾਉਣਾ ਨਹੀਂ ਹੁੰਦਾ ਭਾਈ ਜੀ ਜੇ ਮੇਰੀ ਆਵਾਜ਼ ਸੁਣ ਰਹੇ ਹੋ ਤੁਸੀਂ ਤਾਂ

ਸਾਨੂੰ ਜੋ ਮੰਗਤੀ ਕਰਨਾ ਪਵੇ ਸਾਨੂੰ ਭਾਈ ਆਪ ਦਾ ਹੱਕ ਲੈਣਾ ਆਉਂਦਾ ਹੈ ਕੋਈ ਪਹਿਲੀ ਵਾਰੀ ਧਰਨੇ ਤੇ ਨਹੀਂ ਬੈਠੇ ਕਾਂਗਰਸ ਦੇ ਵਰਕਰ ਜਿੰਨੇ ਇੱਥੇ ਪਹੁੰਚੇ ਹੋਏ ਐ ਤੁਸੀਂ ਜਿੰਨੇ ਮੇਰੇ ਭਰਾ ਇੱਥੇ ਆਏ ਹੋ ਇਹ ਸਾਡੇ ਤੇ ਪਹਿਲੀ ਵਾਰੀ ਧੱਕਾ ਨਹੀਂ ਹੋਇਆ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਬਾਇਆ ਕਰਦੇ ਸੀ ਨਾ ਧਰਨੀ ਉਦੋਂ ਵੀ ਆ ਭੈ ਹੀ ਲਾਉਂਦੇ ਸੀ ਤੇ ਆ ਦਾ ਹੱਕ ਉਦੋਂ ਵੀ ਹੀ ਆ ਅੱਜ ਪਹਿਲੀ ਵਾਰੀ ਨਹੀਂ ਹੋਇਆ ਸਾਡੇ ਨਾਲ ਇਹ ਮੈਂ ਪੁਲਿਸ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੀ ਐ ਜਿਹੜੇ ਵੀ ਜ਼ਿੰਮੇਵਾਰ ਲੋਕ ਸੀ ਸਭ ਤੋਂ ਪਹਿਲਾਂ ਤਾਂ ਇਹ ਪਛਾਣ ਕਰੋ ਕਿ ਭਾਈ ਤੁਸੀਂ ਇੱਥੇ ਬੈਠੇ ਕਾਤੋਂ ਤੇ ਜੇ ਕੰਮ ਦਾ ਨਹੀਂ ਪਤਾ ਤਾਂ ਮੈਂ ਸਰਕਾਰ ਤੋਂ ਹੀ ਮੰਗ ਕਰਦੀ ਐ ਜਿਹੜਾ ਜਿਹੜਾ ਪੁਲਿਸ ਮੁਲਾਜ਼ਮ ਜ਼ਿੰਮੇਵਾਰ ਸੀ ਉਹਦੇ ਮੰਦੀ ਕਾਰਵਾਈ ਕੀਤੀ ਜਾਵੇ ਜੇ ਸਰਕਾਰ ਇਸ ਦੇ ਵਿੱਚ ਕਾਰਵਾਈ ਨਾ ਕਰੂਗੀ ਢਿੱਲ ਵਰਤੂਗੀ ਤਾਂ ਬਹੁਤ ਵੱਡੇ ਪੱਧਰ ਤੇ ਬਹੁਤ ਵੱਡੇ ਪੱਧਰ ਤੇ ਪ੍ਰਸ਼ਾਸਨ ਦੇ ਹੋਂਦ ਸਰਕਾਰ ਦੇ ਹੋਂਦ ਸਾਰੀ ਕਾਂਗਰਸ ਪਾਰਟੀ ਕਰਨਾ ਲਾਉਗੇ ਕਿ ਅਸੀਂ ਆਪਣਾ ਵਾੜਦਾ ਹੱਕ ਲੈ ਕੇ ਰਵਾਂਗੇ ਵਾਲੀ ਰਾਤ ਨੂੰ ਬੈਠ ਕੇ ਮਠਿਆਈ ਵੇਚ ਰਿਆ ਉਹਨਾਂ ਦੀ ਦੁਕਾਨ ਤੋਂ ਕਸੀਟ ਕੇ ਚੌਂਕੀ ਖਾਣੇ 'ਚ ਲਗਾਏ ਉਹਨ ਕੁੱਤਿਆਂ ਦਾ ਬੁਰਾ ਹਾਲ ਕਰਤਾ ਸਾਰੀਆਂ ਦੀ ਬੋਡੀ ਤੇ ਲਾਸਾਂ ਪਾਤੀਆਂ ਤੇ ਅੱਜ ਸਾਨੂੰ ਕਮਕੀਆਂ ਦਿੰਦੇ ਆ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਮੈਂ ਸਾਰੀ ਜਿੰਨੀ ਸੰਗਤ ਇਕੱਠੀ ਹੋਈ ਹੈ ਮੈਂ ਸਭ ਨੂੰ ਇਹ ਵਿਸ਼ਵਾਸ ਦਿਵਾਉਣੀ ਹੈ ਸਾਰੇ ਇੱਕ ਇੱਕ ਹੱਥ ਦੇ ਭਰਾ ਨੂੰ ਇਹ ਵਿਸ਼ਵਾਸ ਤੋਂ ਆਣੀ ਹੈ ਇਹ ਜੋ ਮਰਜ਼ੀ ਕਹਿ ਜੋ ਮਰਜ਼ੀ ਕਹਿ ਅਸੀਂ ਇਨਸਾਫ ਲੈ ਕੇ ਹਟਾਂਗੇ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਆਵਾਜ਼ ਸੁਣ ਰਹੇ ਹੋਣਗੇ ਇਹ ਲੋਕ 2 ਦਿਨ ਦਾ ਟਾਈਮ ਦਿੰਨੇ ਹੈ ਪੁਲਿਸ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਭਾਈ 2 ਦਿਨ ਦਾ ਆਲਟੀਮੇਟਮ ਦਿੰਨੇ ਹੈ ਜੇ 2 ਦਿਨਾਂ ਦੇ ਅੰਦਰ ਅੰਦਰ ਕਾਰਵਾਈ ਜ਼ਿੰਮੇਵਾਰ ਪੁਲਿਸ ਮਲਾਮਾ ਤੇ ਨਾ ਹੋਈ ਜੇ 2 ਦਿਨਾਂ ਦੇ ਅੰਦਰ ਅੰਦਰ ਕਾਰਵਾਈ ਨਾ ਹੋਈ ਤਾਂ ਮੈਂ ਵੀ ਰੱਖ ਲਵਾਂਗੇ ਤਾਂ ਪੁਲਿਸ ਪ੍ਰਸ਼ਾਸਨ ਨੂੰ ਤੇ ਸਰਕਾਰ ਮੈਂ ਭਾਰੀ ਵਿਗਾਰ ਪਾਏ ਸੀ ਜੀ ਤੇ ਰਾਤ ਨੂੰ ਮਿਲੋ ਪਿਆ ਫਰਕਾ ਜੀ ਦੋ ਦਿਨਾਂ ਵੀ ਅੰਦਰ ਅੰਦਰ ਲੱਗੈ ਤੂੰ ਇਨਸਾਨ ਨਾ ਮਿਲਿਆ ਤਾਂ ਪੁਤਾ ਪੁਲਿਸ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹਦਾ ਹਰਜਾਨਾ ਭੁਗਤਣਾ ਪਊਗਾ ਸਿਰਫ ਦੋ ਦਿਨਾਂ ਦਾ ਟਾਈਮ ਹੈ ਭਾਈ ਆਪਦਾ ਵਿਚਾਰ ਕਰ ਲੋ ਨਹੀਂ ਤਾਂ ਇਹਦਾ ਹਰਜਾਨਾ ਭੁਗਤਣਾ ਪਊਗਾ ਮੈਂ ਸਾਰੀ ਸੰਗਤ ਦੇ ਵਿੱਚ ਖੜਕੇ ਇਹ ਬੇਨਤੀ ਕਰ ਰਹੀ ਆ ਅੱਜ ਪਿਆਰ ਨਾਲ ਕਹਿ ਰਹੇ ਆ ਦੋ ਘੜੇ ਅੱਗੇ ਲਾਂਗੇ ਭੈਣ ਜੀ ਦੋ ਦਿਨਾਂ ਦਾ ਫਾਈਨਲ ਅਲਟੀਮੇਟਮ ਦੇ ਰਹੇ ਹਾਂ ਜੀ ਇਹਨਾਂ ਨੇ ਬੰਦੀ ਕਾਰਵਾਈ ਨਾ ਕੀਤੀ ਜੀ ਇਹਨਾਂ ਨੇ ਬੰਦੀ ਕਾਰਵਾਈ ਨਾ ਕੀਤੀ ਤਾਂ ਪੁਲਿਸ ਪ੍ਰਸ਼ਾਸਨ ਤੇ ਤੇ ਸਰਕਾਰ ਨੂੰ ਇਹਦਾ ਹਰਜਾਨਾ ਭੁਗਤਣਾ ਪਊਗਾ ਬਹੁਤ ਵੱਡੀ ਕਾਰਵਾਈ ਇਹਨਾਂ ਦੇ ਹੁਣ ਅਸੀਂ ਜਾ ਕੇ ਕਰਾਂਗੇ ਜੋ ਲੋਕਤੰਤਰ ਦਾ ਕਹਾਣੀ ਇਹਨਾਂ ਨੇ ਕੀਤਾ ਉਹ ਕਿਤੇ ਵੇਖਣ ਨੂੰ ਨਹੀਂ ਮਿਲਿਆ ਇਹ ਦੋਧਾ ਚੁੰਕੀ ਵਾਲਿਆਂ ਨੇ ਕੀਤਾ ਭਾਈ ਅਸਾਂ ਵਿਚਾਰ ਕਰ ਲੋ ਆਵਾਜ਼ ਸੁਣ ਰਹੀ ਹਾਂ ਕਿ ਇਹ ਆਪ ਦਾ ਭਲੀ ਭਾਨੀ ਵਿਚਾਰ ਕਰ ਲਓ ਨਹੀਂ ਤਾਂ ਸਾਨੂੰ ਇਹ ਸਾਡੇ ਲਈ ਪਹਿਲਾ ਧਰਨਾ ਨਹੀਂਗਾ ਇਹ ਪਹਿਲਾ ਤਾਂ ਨਹੀਂਗਾ ਔਰ ਅਸੀਂ ਇਦਾਂ ਦੇ ਧਰਨੇ ਲਾਉਣਾ ਵੀ ਜਾਣਦੇ ਆਂ ਤੇ ਆਪ ਦਾ ਹੱਕ ਲੈਣਾ ਵੀ ਜਾਣਦੇ ਆਂ ਮੈਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰੂੰਗੀ ਕਿ ਆਪਾਂ ਦੋ ਦਿਨ ਦਾ ਟਾਈਮ ਇਹਨਾਂ ਨੂੰ ਅਖੀਰਲਾ ਦੇ ਦਈਏ ਤੁਹਾਡੇ ਨਾਲ ਬੈਠੂਗੀ ਵੜਿੰਗ ਸਾਹਿਬ ਵੀ ਆਉਣਗੇ ਤੇ ਆਪਾਂ ਆਪ ਦਾ ਸੱਚ ਆਪਦਾ ਹੱਕ ਆਪਦਾ ਨਿਆਂ ਲੈ ਕੇ ਆਤਾ ਕਿ ਮੇਰਾ ਤੁਹਾਡੇ ਨਾਲ ਵਾਅਦਾ ਹੈ ਸਾਰੀ ਸੰਗਤਾਂ ਇੱਥੇ ਪਹੁੰਚਣ ਲਈ ਇਸ ਵੇਲੇ ਬਹੁਤ ਬਹੁਤ ਧੰਨਵਾਦ ਗਗਨ ਦਾ ਗਗਨ ਵਸਤੇ ਨਿਆ ਅਸੀਂ ਇਕੱਲੇ ਗਗਨ ਵਸਤੇ ਨਹੀਂ ਲੈਣਾ ਅਸੀਂ ਆਪਣੇ ਸਾਰਿਆਂ ਆਸ ਤੇ ਲੈਣਾ ਹੈ ਇਹ ਸਾਡੇ ਸਾਰਿਆਂ ਦਾ ਧੱਕਾ ਹੋਇਆ ਹੈ ਇਕੱਲੇ ਗਗਨ ਨਾਲ ਨਹੀਂ ਹੋਇਆ ਤੁਹਾਡੇ ਸਭ ਨਾਲ ਵਾਅਦਾ ਹੈ ਮੈਂ ਤੇ ਰਾਜਾ ਜੀ ਬੰਦਾ ਨਿਆ ਕਰਾ ਕੇ ਹਟਾਂਗੇ ਸਾਡਾ ਸਾਥ ਕਿਸੇ ਤਰ੍ਹਾਂ ਦਿੰਦੇ ਰਹਿ ਆਮਨਦਾ ਸਿੰਘ ਰਾਜਾ ਆਵੜ ਜਿੰਦਾਬਾਦ ਆਮਨਦਾ ਸਿੰਘ ਰਾਜਾ ਆਵੜ ਜਿੰਦਾਬਾਦ ਤੁਹਾਡੀ ਸਭ ਦਾ ਇੱਥੇ ਓਨਲੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਹੁਤ ਹੀ ਸਤਿਕਾਰਯੋਗ ਦੋਦੇ ਦੀ ਸਾਥ ਸੰਗਤ ਦਰਨੇ ਵਿੱਚ ਇਕੱਤਰ ਹੋਏ ਮੇਰੇ ਵੱਡੇ ਛੋਟੇ ਵੀਰ ਮੇਰੇ ਬਜ਼ੁਰਗ ਪਹੁੰਚੀ ਹੋਈ ਕਾਂਗਰਸ ਪਾਰਟੀ ਦੇ ਵੱਖ-ਵੱਖਰੇ ਗਲ-ਗਲ ਦੇ ਵਿੱਚ ਸਾਡੇ ਪਹੁੰਚੇ ਨਿੰਦਰ ਵੀਰ ਜਗਦੀਸ਼ ਦੋਦਾ ਜੀ ਜਿੰਨੇ ਵੀ ਅੱਜ ਤੁਸੀਂ ਇੱਥੇ ਪਹੁੰਚੇ ਹੋ ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਅੱਜ ਇੱਕ ਹੱਕ ਤੇ ਸੱਚ ਦੀ ਲੜਾਈ ਦੇ ਵਿੱਚ ਸਾਰੇ ਛੋਟੇ ਵੀਰ ਵਗਨ ਦਾ ਸਾਥ ਦਿੱਤਾ ਜਿਉਂਦੇ ਵਾਸਤੇ ਰਹੇ ਜਿਹੜੇ ਅੱਜ ਸਾਰੇ ਇੱਥੇ ਖੜੇ ਚੰਗੇ ਵੇਲੇ ਪਹੁੰਚਿਆ ਜਾਵੇ ਨਾ ਪਹੁੰਚਿਆ ਜਾਵੇ ਜਿਹੜਾ ਮਾੜੇ ਵੇਲੇ ਆ ਕੇ ਖੜ ਜਾਂਦਾ ਨਾ ਰੱਬ ਵਰਗਾ ਹੁੰਦਾ ਅੱਜ ਜਿੰਨੇ ਆ ਗਏ ਹੋ ਨਾ ਇੱਥੇ ਰੱਬ ਵਰਗੇ ਆਂ ਭਾਈ ਜਿਉਂਦੇ ਵਾਸਤੇ ਰਹੋ ਸਾਰੇ ਅੱਜ ਸਾਡੀ ਲੜਾਈ ਪੁਲਿਸ ਪ੍ਰਸ਼ਾਸਨ ਨਾਲ ਹੈ ਅੱਜ ਦੀ ਸਰਕਾਰ ਦੇ ਨਾਲ ਹੈ ਮੈਂ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਪੁੱਛਣਾ ਚਾਹੁੰਨੀ ਹੈ ਮੇਰੀ ਆਵਾਜ਼ ਸੁਣਦੇ ਹੋਣਗੇ ਲੋਕ ਕਿ ਤੁਹਾਡੀ ਜ਼ਿੰਮੇਵਾਰੀ ਕੀ ਹੈ ਥਾਕੀ ਵਰਦੀ ਪਾਉਣ ਦਾ ਮਤਲਬ ਇਹ ਹੁੰਦਾ ਹੈ ਕਿ ਤੁਸੀਂ ਲੋਕਾਂ ਦੀ ਹਿਫਾਜ਼ਤ ਕਰਨੀ ਹੈ ਲੋਕਾਂ ਦੀ ਰੱਖਿਆ ਕਰਨੀ ਹੈ ਇਹ ਵਰਦੀ ਪਾ ਕੇ ਲੋਕਾਂ ਨੂੰ ਰਾਤ ਨੂੰ ਕੁੱਟਣ ਲਈ ਉਹਨਾਂ ਦੀਆਂ ਦੁਕਾਨਾਂ 'ਤੇ ਕਸੀਟੀਆਂ ਲਗਾਉਣਾ ਨਹੀਂ ਹੁੰਦਾ ਭਾਈ ਜੀ ਜੇ ਮੇਰੀ ਆਵਾਜ਼ ਸੁਣ ਰਹੇ ਹੋ ਤੁਸੀਂ ਤਾਂ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਹਾਂ ਮੈਂ ਇੱਕ ਦੇਦੇ ਸਿਖੂਤੀ ਬਾਜ ਹੈਲੋ ਸਭ ਤੋਂ ਪਹਿਲਾਂ ਮੈਂ ਇੱਕ ਗੱਲ ਬਿਲਕੁਲ ਕਲੀਅਰ ਕਰਨਾ ਚਾਹਣੀ ਹੈ ਪੁਲਿਸ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਕਿਸੇ ਪ੍ਰਕਾਰ ਦਾ ਕੋਈ ਤਸ਼ੱਦਦ ਆਪ ਦੇ ਕਿਸੇ ਬੰਦੇ ਤੇ ਹੋ ਨਹੀਂ ਦੇਵਾਂਗੀ ਕੁਝ ਵੀ ਹੋ ਜਾਏ ਸਾਨੂੰ ਭਾਵੇਂ ਜੋ ਮਰਜ਼ੀ ਕਰਨਾ ਪਿਆ ਜੇ ਇਹਨਾਂ ਦਾ ੱੱਕਾ ਨਾ ਝੱਲਿਆ ਤੇ ਨਾ ਝੱਲਾਂਗੇ ਸਾਨੂੰ ਜੋ ਮੰਗਤੀ ਕਰਨਾ ਪਵੇ ਸਾਨੂੰ ਭਾਈ ਆਪ ਦਾ ਹੱਕ ਲੈਣਾ ਆਉਂਦਾ ਹੈ ਕੋਈ ਪਹਿਲੀ ਵਾਰੀ ਧਰਨੇ ਤੇ ਨਹੀਂ ਬੈਠੇ ਕਾਂਗਰਸ ਦੇ ਵਰਕਰ ਜਿੰਨੇ ਐ ਜਿੱਥੇ ਪਹੁੰਚੇ ਹੋਈ ਐ ਤੁਸੀਂ ਜਿੰਨੇ ਮੇਰੇ ਭਰਾ ਇੱਥੇ ਆਏ ਹੋ ਇਹ ਸਾਡੇ ਤੇ ਪਹਿਲੀ ਵਾਰੀ ਧੱਕਾ ਨਹੀਂ ਹੋਇਆ ਜਦੋਂ ਬਾਦਲ ਸਾਹਿਬ ਮੁੱਖ ਮੰਤਰੀ ਬਾਇਆ ਕਰਦੇ ਸੀ ਨਾ ਧਰਨੀ ਉਦੋਂ ਵੀ ਆ ਭੈ ਹੀ ਲਾਉਂਦੇ ਸੀ ਤੇ ਆਹ ਦਾ ਹੱਕ ਉਦੋਂ ਵੀ ਲਿਆਜ ਪਹਿਲੀ ਵਾਰ ਨਹੀਂ ਹੋਇਆ ਸਾਡੇ ਨਾਲ ਇਹ ਮੈਂ ਪੁਲਿਸ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੀ ਐ ਜਿਹੜੇ ਵੀ ਜ਼ਿੰਮੇਵਾਰ ਲੋਕ ਸੀ ਸਭ ਤੋਂ ਪਹਿਲਾਂ ਤਾਂ ਇਹ ਪਛਾਣ ਕਰੋ ਕਿ ਭਾਈ ਤੁਸੀਂ ਇੱਥੇ ਬੈਠੇ ਕਾ ਤੋਂ ਤੇ ਜੇ ਕੰਮ ਦਾ ਨਹੀਂ ਪਤਾ ਤਾਂ ਮੈਂ ਸਰਕਾਰ ਤੋਂ ਹੀ ਮੰਗ ਕਰਦੀ ਐ ਜਿਹੜਾ ਜਿਹੜਾ ਪੁਲਿਸ ਮੁਲਾਜ਼ਮ ਜ਼ਿੰਮੇਵਾਰ ਸੀ ਉਹਦੇ ਮੰਦੀ ਕਾਰਵਾਈ ਕੀਤੀ ਜਾਵੇ ਜੇ ਸਰਕਾਰ ਇਸ ਦੇ ਵਿੱਚ ਕਾਰਵਾਈ ਨਾ ਕਰੂਗੀ ਢਿੱਲ ਵਰਤੂਗੀ ਤਾਂ ਬਹੁਤ ਵੱਡੇ ਪੱਧਰ ਤੇ ਬਹੁਤ ਵੱਡੇ ਪੱਧਰ ਤੇ ਪ੍ਰਸ਼ਾਸਨ ਦੇ ਹੋਂਦ ਸਰਕਾਰ ਦੇ ਹੋਂਦ ਸਾਰੀ ਕਾਂਗਰਸ ਪਾਰਟੀ ਘਰ ਨਾਲ ਉਹ ਵੀ ਕਿ ਅਸੀਂ ਆਪਣਾ ਵਾੜਦਾ ਹੱਕ ਲੈ ਕੇ ਰਵਾਂਗੇ पीसी ਕੀ ਕਾਰਨ ਸੀ ਇੱਕ ਬੰਦਾ ਆਪਣੀ ਦੁਕਾਨ ਚ ਲਾ ਰਿਹਾ ਦਿਵਾਲੀ ਵਾਲੀ ਰਾਤ ਨੂੰ ਬੈਠ ਕੇ ਮਠਿਆਈ ਵੇਚ ਰਿਹਾ ਉਹਨਾਂ ਦੀ ਦੁਕਾਨ ਤੋਂ ਕਸੀਟ ਕੇ ਚੌਂਕੀ ਖਾਨੇ ਚ ਲਗਾਏ ਉਹਨ ਕੁੱਟਿਆਂ ਦਾ ਬੁਰਾ ਹਾਲ ਕਰਤਾ ਸਾਰੀਆਂ ਦੀ ਬੋਡੀ ਤੇ ਲਸਾਂ ਪਾਤੀਆਂ ਤੇ ਅੱਜ ਸਾਨੂੰ ਕਮਖੀਆਂ ਦਿੰਦੇ ਆ ਸ਼ਰਮ ਨਹੀਂ ਆਉਂਦੀ ਇਹਨਾਂ ਨੂੰ ਮੈਂ ਸਾਰੀ ਜਿੰਨੀ ਸੰਗਤ ਇਕੱਠੀ ਹੋਈ ਹੈ ਮੈਂ ਸਭ ਨੂੰ ਇਹ ਵਿਸ਼ਵਾਸ ਦਿਵਾਉਣੀ ਹੈ ਸਾਰੇ ਇੱਕ ਇੱਕ ਹੱਦ ਦੇ ਭਰਾ ਨੂੰ ਇਹ ਵਿਸ਼ਵਾਸ ਤੋਂ ਆਣੀ ਹੈ ਇਹ ਜੋ ਮਰਜ਼ੀ ਕਹਿ ਜੋ ਮਰਜ਼ੀ ਕਹਿ ਅਸੀਂ ਇਨਸਾਫ ਲੈ ਕੇ ਹਟਾਂਗੇ ਸਰਕਾਰ ਨੂੰ ਤੇ ਪੁਲਿਸ ਪ੍ਰਸ਼ਾਸਨ ਨੂੰ ਮੇਰੀ ਆਵਾਜ਼ ਸੁਣ ਰਹੇ ਹੋਣਗੇ ਇਹ ਲੋਕ ਦੋ ਦਿਨ ਦਾ ਟਾਈਮ ਦਿੰਨੇ ਹੈ ਪੁਲਿਸ ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਭਾਈ ਦੋ ਦਿਨ ਦਾ ਆਲਟੀਮੇਟਮ ਦਿੰਨੇ ਹੈ ਅੰਦਰ ਅੰਦਰ ਕਾਰਵਾਈ ਜ਼ਿੰਮੇਵਾਰ ਪੁਲਿਸ ਮਲਾਮਾ ਤੇ ਨਾ ਹੋਈ ਜੀ ਦੋ ਦਿਨਾਂ ਦੇ ਅੰਦਰ ਅੰਦਰ ਕਾਰਵਾਈ ਨਾ ਹੋਈ ਤਾਂ ਮੈਂ ਵੀ ਰੱਖ ਲਵਾਂਗੇ ਪੁਲਿਸ ਪ੍ਰਸ਼ਾਸਨ ਨੂੰ ਤੇ ਸਰਕਾਰ ਮੈਂ ਭਾਰੀ ਵੀ ਘਰ ਪਾਈ ਸੀਗੀ ਤੇ ਰਾਤ ਨੂੰ ਮਿਲੋ ਪਿਆ ਫਰਕਾ ਜੀ ਦੋ ਦਿਨਾਂ ਦੇ ਅੰਦਰ ਅੰਦਰ ਲਗੈ ਨੂੰ ਇਨਸਾਫ ਨਾ ਮਿਲਿਆ ਤਾਂ ਪਤਾ پولیس ਪ੍ਰਸ਼ਾਸਨ ਨੂੰ ਤੇ ਸਰਕਾਰ ਨੂੰ ਇਹਦਾ ਹਰਜਾਨਾ ਭੁਗਤਣਾ ਪਊਗਾ ਸਿਰਫ 2 ਦਿਨਾਂ ਦਾ ਟਾਈਮ ਹੈ ਫਾਈ ਆਪਦਾ ਵਿਚਾਰ ਕਰ ਲੋ ਨਹੀਂ ਤਾਂ ਇਹਦਾ ਹਰਜਾਨਾ ਭੁਗਤਣਾ ਪਊਗਾ ਮੈਂ ਸਾਰੀ ਸੰਗਤ ਦੇ ਵਿੱਚ ਖੜਕੇ ਇਹ ਬੇਨਤੀ ਕਰ ਰਹੀ ਹਾਂ ਅੱਜ ਪਿਆਰ ਨਾਲ ਕਹਿ ਰਹੇ ਹਾਂ ਦੋ ਦਿਨ ਅੱਗੇ ਲੰਘੇ ਭੈਣ ਜੀ ਦੋ ਦਿਨਾਂ ਦਾ ਫਾਈਨਲ ਅਲਟੀਮੇਟਮ ਦੇ ਰਹੇ ਹਾਂ ਜੀ ਇਹਨਾਂ ਨੇ ਬੰਦੀ ਕਾਰਵਾਈ ਨਾ ਕੀਤੀ ਜੇ ਇਹਨਾਂ ਨੇ ਬੰਦੀ ਕਾਰਵਾਈ ਨਾ ਕੀਤੀ ਤਾਂ ਪੁਲਿਸ ਪ੍ਰਸ਼ਾਸਨ ਤੇ ਤੇ ਸਰਕਾਰ ਨੂੰ ਇਹਦਾ ਹਰਜਾਨਾ ਭੁਗਤਣਾ ਪਊਗਾ ਬਹੁਤ ਵੱਡੀ ਕਾਰਵਾਈ ਇਹਨਾਂ ਦੇ ਉਲਟ ਅਸੀਂ ਜਾ ਕੇ ਕਰਾਂਗੇ ਜੋ ਲੋਕਤੰਤਰ ਦਾ ਕਹਾਣੀ ਇਹਨਾਂ ਨੇ ਕੀਤਾ ਉਹ ਕਿਤੇ ਵੇਖਣ ਨੂੰ ਨਹੀਂ ਮਿਲਿਆ ਇਹ ਦੋਦਾ ਚੌਂਕੀ ਵਾਲਿਆਂ ਨੇ ਕੀਤਾ ਭਾਈ ਅਸਾਂ ਵਿਚਾਰ ਕਰ ਲਓ ਆਵਾਜ਼ ਸੁਣ ਰਹੀ ਹੁਣ ਕੇ ਹੈ ਆਪ ਤਾਂ ਭਲੀ ਭਾਨੀ ਵਿਚਾਰ ਕਰ ਲਓ ਨਹੀਂ ਤਾਂ ਸਾਨੂੰ ਇਹ ਸਾਡੇ ਲਈ ਪਹਿਲਾ ਧਰਨਾ ਨਹੀਂਗਾ ਇਹ ਪਹਿਲਾਂ ਤਾਂ ਰਣੀਗਾ ਔਰ ਅਸੀਂ ਇਦਾਂ ਦੇ ਧਰਮੇ ਲਾਉਣਾ ਵੀ ਜਾਣਦੇ ਆ ਤੇ ਆਪਦਾ ਹੱਕ ਲੈਣਾ ਵੀ ਜਾਣਦੇ ਆ ਮੈਂ ਸਾਰੀ ਸੰਗਤ ਨੂੰ ਇਹੀ ਬੇਨਤੀ ਕਰੂੰਗੀ ਕਿ ਆਪਾਂ 2 ਦਿਨ ਦਾ ਟਾਈਮ ਇਹਨਾਂ ਨੂੰ ਅਖੀਰਲਾ ਦੇ ਦਈਏ ਤੁਹਾਡੇ ਨਾਲ ਬੈਠੂਗੀ ਬੜਿੰਗ ਸਾਹਿਬ ਵੀ ਆਉਣਗੇ ਤੇ ਆਪਾਂ ਆਪਦਾ ਸੱਚ ਆਪਦਾ ਹੱਕ ਆਪਦਾ ਨਿਆਂ ਲੈ ਕੇ ਹਟਾ ਕਿ ਮੇਰਾ ਤੁਹਾਡੇ ਨਾਲ ਵਾਅਦਾ ਹੈ ਤੇ ਪਹੁੰਚਣ ਲਈ ਇਸ ਵੇਲੇ ਬਹੁਤ ਬਹੁਤ ਧੰਨਵਾਦ ਗਗਨ ਦਾ ਗਗਨ ਵਸਤੇ ਨਿਆ ਅਸੀਂ ਇਕੱਲੇ ਗਗਨ ਵਸਤੇ ਨਹੀਂ ਲੈਣਾ ਅਸੀਂ ਆਪਣੇ ਸਾਰਿਆਂ ਆਸਕੇ ਲੈਣਾ ਹੈ ਇਹ ਸਾਡੇ ਸਾਰਿਆਂ ਦਾ ਧੱਕਾ ਹੋਇਆ ਇਕੱਲੇ ਗਗਨ ਨਾਲ ਨਹੀਂ ਹੋਇਆ ਤੁਹਾਡੇ ਸਭ ਨਾਲ ਵਾਦੇ ਮੈਂ ਤੇ ਰਾਜਾ ਜੀ ਬੰਦਾ ਨਿਆ ਕਰਾ ਕੇ ਹਟਾਂਗੇ ਸਾਡਾ ਸਾਥ ਇਸੇ ਤਰ੍ਹਾਂ ਦਿੰਦੇ ਰਹਿ ਆਮਨੰਦ ਸਿੰਘ ਰਾਇਆ ਆਵੜ ਮੰਨਤਾ ਸਿੰਘ ਰਾਜਾ ਆਵੜ ਜਿੰਦਾਬਾਦ ਤੁਹਾਡੀ ਸਭ ਦਾ ਇੱਥੇ ਓਨਲੀ ਬਹੁਤ ਬਹੁਤ ਧੰਨਵਾਦ ਵਾਹਿਗੁਰੂ ਬਹੁਤ ਹੀ ਸਤਿਕਾਰਯੋਗ ਦੋਦੇ ਦੀ ਸਾਥ ਸੰਗਤ ਦਰਨੇ ਵਿੱਚ ਇਕੱਤਰ ਹੋਏ ਮੇਰੇ ਵੱਡੇ ਛੋਟੇ ਵੀਰ ਮੇਰੇ ਬਜ਼ੁਰਗ ਪਹੁੰਚੇ ਹੋਏ ਕਾਂਗਰਸ ਪਾਰਟੀ ਦੇ ਵੱਖ-ਵੱਖਰੇ ਗਲ-ਗਲ ਦੇ ਵਿੱਚ ਸਾਡੇ ਪਹੁੰਚੇ ਅਨੰਦਰ ਵੀਰ ਜੀ ਜਗਦੀਸ਼ ਦੋਦਾ ਜੀ ਜਿੰਨੇ ਵੀ ਅੱਜ ਤੁਸੀਂ ਇੱਥੇ ਪਹੁੰਚੇ ਹੋ ਸਭ ਤੋਂ ਪਹਿਲਾਂ ਮੈਂ ਸਾਰਿਆਂ ਦਾ तहे ਦਿਲੋਂ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਅੱਜ ਇੱਕ ਹੱਕ ਤੇ ਸੱਚ ਦੀ ਲੜਾਈ ਦੇ ਵਿੱਚ ਸਾਡੇ ਛੋਟੇ ਵੀਰ ਸਾਤ ਸਿੱਟੇ ਜਿਉਂਦੇ ਵਾਸਤੇ ਰਹੋ ਜਿਹੜੇ ਅੱਜ ਸਾਰੇ ਇੱਥੇ ਖੜੇ ਚੰਗੇ ਵੇਲੇ ਪਹੁੰਚਿਆ ਜਾਵੇ ਨਾ ਪਹੁੰਚਿਆ ਜਾਵੇ ਜਿਹੜਾ ਮਾੜੇ ਵੇਲੇ ਆ ਕੇ ਖੜਚੰਦੇ ਨਾ ਰੱਬ ਵਰਗਾ ਹੁੰਦਾ ਅੱਜ ਜਿੰਨੇ ਆ ਗਏ ਹੋ ਨਾ ਇੱਥੇ ਰੱਬ ਵਰਗੇ ਆ ਭਾਈ ਜਿਉਂਦੇ ਵਾਸਤੇ ਰਹੋ ਸਾਰੇ ਅੱਜ ਸਾਡੀ ਲੜਾਈ ਪੁਲਿਸ ਪ੍ਰਸ਼ਾਸਨ ਨਾਲ ਅੱਜ ਦੀ ਸਰਕਾਰ